ਬਹੁਤ ਸਮੱਸਿਆ ਪੰਜਾਬ ਲਈ ਖੜ੍ਹੀ ਕੀਤੀ ਹੈ, ਜਿਹਦੇ ਵਿੱਚ ਸਰਕਾਰਾਂ ਨੇ ਔਰ ਸੇਵਾ ਬਹੁਤ ਨਿਭਾਈ ਗਈ ਹੈ ਸਮਾਜ ਸੇਵੀ ਸੰਸਥਾ ਵੱਲੋਂ ਵੀ, ਪਰ ਕਈ ਐਸੇ ਵੀ ਪਰਿਵਾਰ ਨੇ ਜਿਹੜੇ ਪਿੰਡਾਂ 'ਚ ਰਹਿ ਰਹੇ ਨੇ, ਪਰ ਉਹਨਾਂ ਦੀ ਕੋਈ ਸਹਾਇਤਾ ਨਹੀਂ ਹੋਈ, ਨਾ ਸਰਕਾਰ ਪਹੁੰਚੀ ਅਤੇ ਨਾ ਸੇਵਾ ਸੰਸਥਾਵਾਂ ਹੀ ਉੱਥੇ ਪਹੁੰਚੀਆਂ ਨੇ। ਤੋ ਕੁਛ ਮਾਲੀ ਮਦਦ ਆਈ ਸੀ ਅਤੇ ਅਸੀਂ ਮਹਿਸੂਸ ਕੀਤਾ ਕਿ ਉਹਨਾਂ ਪਰਿਵਾਰਾਂ ਨੂੰ ਦਿੱਤੀ ਜਾਵੇ ਜਿਨ੍ਹਾਂ ਨੂੰ ਛੋਟੀ ਮੋਟੀਆਂ ਜ਼ਰੂਰਤਾਂ ਆਪਣੀਆਂ ਪੂਰੀਆਂ ਕਰ ਸਕਣ। ਤੋ ਅੱਜ ਅਸੀਂ ਪਹਿਲਾਂ ਬੀਬਾ ਹਰਬੰਸ ਕੌਰ ਵਾਈਫ ਆਫ ਸਦਾ ਰਾਮ, ਪਿੰਡ ਗਿੱਲ, ਉਹਨਾਂ ਦੇ ਘਰ ਵਾਲੇ ਬਿਮਾਰ ਨੇ, ਮੰਜੀ 'ਤੇ ਹੀ ਨੇ, ਉਹਦਾ ਬੱਚਾ ਹੈ ਪਰ ਸਾਥ ਨਹੀਂ ਦੇ ਰਹੇ, ਬਿਮਾਰੀ ਅਤੇ ਗਰੀਬੀ ਦੇ ਆਲਮ ਵਿੱਚ ਰਹਿ ਰਹੇ ਨੇ। ਅਸੀਂ ਉਹਨਾਂ ਨੂੰ ਕੁਛ ਰਕਮ ਅਦਾ ਕਰ ਰਹੇ ਹਾਂ ਤਾਂ ਕਿ ਉਹਨਾਂ ਦੀਆਂ ਲੋੜਾਂ ਕੁਛ ਆਪਣੀਆਂ ਪੂਰੀਆਂ ਕਰ ਸਕਣ।
ਤੁਸੀਂ ਹੁਣ ਦੇ ਲਓ, ਫਿਰ ਆਪਾਂ ਫੋਟੋ ਖਿੱਚਦੇ ਹਾਂ। ਦਿਓ, ਆ ਜਾਓ।
ਕਿੱਥੇ ਨੇ? ਦੂਸਰਾ ਪਰਿਵਾਰ ਕੁਲਵਿੰਦਰ ਕੌਰ ਵਾਈਫ ਆਫ ਨਰਿੰਦਰ ਸਿੰਘ, ਪਿੰਡ ਬੈਂਸਵਾਨ। ਆਦਮੀ ਕੰਮ ਨਹੀਂ ਕਰਦੇ ਉਹਨਾਂ ਦੇ, ਬਿਮਾਰ ਰਹਿੰਦੇ ਨੇ, ਬੱਚਿਆਂ ਦੀ ਪੜ੍ਹਾਈਆਂ ਫੀਸਾਂ ਦੀਆਂ ਉਹਨਾਂ ਦੀਆਂ ਬੜੀ ਮੁਸ਼ਕਲ ਹੈ, ਦੋ ਬੇਟੀਆਂ ਨੇ, ਉਹਨਾਂ ਦੀ ਵੀ ਮਾਲੀ ਮਦਦ ਕੀਤੀ ਜਾ ਰਹੀ ਹੈ। ਜਸਵੀਰ ਕੌਰ ਵਾਈਫ ਆਫ ਗੁਰਚਰਨ ਸਿੰਘ, ਪਿੰਡ ਗਿੱਲਾਂ, ਕੱਚਾ ਮਕਾਨ ਹੈ, ਗਰੀਬੀ ਰੇਖਾ ਵਿੱਚ ਰਹਿ ਰਹੇ ਨੇ, ਉਹਨਾਂ ਦੀ ਵੀ ਕੁਛ ਮਦਦ ਕੀਤੀ ਜਾ ਰਹੀ ਹੈ।
ਜਸਵੀਰ ਕੌਰ।
ਸੁਰਿੰਦਰ ਕੌਰ ਵਾਈਫ ਆਫ ਸੰਤੋਖ ਸਿੰਘ, ਬੇਹੱਦ ਕਮਜ਼ੋਰ ਪਰਿਵਾਰ ਹੈ, ਬੱਚੇ ਦੇਖਭਾਲ ਨਹੀਂ ਕਰਦੇ, ਬਹੁਤ ਗਰੀਬੀ ਰੇਖਾ ਵਿੱਚ ਰਹਿ ਰਹੇ ਨੇ, ਕੋਈ ਆਸਰਾ ਨਹੀਂ, ਤੇ ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਸਹਾਇਤਾ ਦਿੱਤੀ ਜਾ ਰਹੀ ਹੈ।
ਸੁਖਰਾਜ ਕੌਰ ਵਾਈਫ ਆਫ ਬਲਵਿੰਦਰ ਸਿੰਘ ਮਾੜੀ ਪੰਨੂਆਂ। ਇਹ ਬਿਆਸ ਦਰਿਆ ਦੇ ਕੰਢੇ ਤੇ ਵਸਿਆ ਪਿੰਡ ਹੈ। ਘਰ ਦੀ ਹਾਲਤ ਵੀ ਖਰਾਬ ਹੈ ਔਰ ਇੱਕ ਬੇਟਾ ਹੈ ਉਹਨਾਂ ਦਾ, ਪੜ੍ਹਦਾ, ਉਹਨਾਂ ਨੂੰ ਵੀ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਹੈ। ਸਰਬਜੀਤ ਕੌਰ ਵਾਈਫ ਆਫ ਗੁਰਜੀਤ ਸਿੰਘ ਪਸਵਾਨਾ, ਇੱਕ ਬੇਟੀ ਹੈ, ਪੜ੍ਹਾਈ ਵਾਸਤੇ ਵਿੱਤੀ ਸਹਾਇਤਾ ਉਹਨਾਂ ਨੂੰ ਜ਼ਰੂਰਤ ਹੈ, ਦੇਖਦਿਆਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਪਿੰਕੀ ਵਾਈਫ ਆਫ ਸ਼ੁਭਮ, ਪਿੰਡ ਪੁਲ ਪੁਖਤਾ ਹੈ। ਇਹਨਾਂ ਦਾ ਵੀ ਬੜੀ ਗਰੀਬੀ ਰੇਖਾ 'ਚ ਰਹਿ ਰਹੇ ਨੇ, ਕੱਚਾ ਮਕਾਨ ਹੈ, ਦੋ ਬੇਟੀਆਂ, ਇਹਨਾਂ ਦਾ ਘਰ ਵਾਲਾ ਵੀ ਗੰਦੀਆਂ ਮੰਦੀਆਂ ਚੀਜ਼ਾਂ ਖਾ ਲੈਂਦਾ ਤੇ ਕੋਈ ਸਹਾਇਤਾ ਦੀ ਇਹਨਾਂ ਨੂੰ ਜ਼ਰੂਰਤ ਹੈ। ਪਲਵਿੰਦਰ ਕੌਰ ਵਾਈਫ ਆਫ ਸਵਰਗਵਾਸੀ ਹਰਪ੍ਰੀਤ ਸਿੰਘ ਮਾੜੀ ਪੰਨੂਆਂ, ਇਹਨਾਂ ਦੇ ਪਤੀ ਦੀ ਛੋਟੀ ਉਮਰ 'ਚ ਡੈਥ ਹੋ ਗਈ ਸੀ। ਤਿੰਨ ਛੋਟੇ ਬੱਚਿਆਂ ਨੂੰ, ਇਹਨਾਂ ਨੂੰ ਵੀ ਮਾਲੀ ਸਹਾਇਤਾ। ਨਰਿੰਦਰ ਕੌਰ ਵਾਈਫ ਆਫ ਲਖਵਿੰਦਰ ਸਿੰਘ ਸਲੇਮਪੁਰ, ਇਕੱਲੇ ਨੇ, ਘਰ ਵਿੱਚ ਕੋਈ ਸਹਾਰਾ ਨਹੀਂ, ਇਹਨਾਂ ਨੂੰ ਵੀ ਫੰਡ ਦਿੱਤਾ ਜਾ ਰਿਹਾ। ਇੱਕ ਰਹਿ ਗਈ, ਉਹ ਆਏਗੀ। ਚਲੋ, ਸੋ ਇਹ ਰਕਮ ਜਿਹੜੀ ਆਈ ਸੀ ਉਹਨਾਂ ਨੂੰ ਵੰਡ ਦਿੱਤੀ ਗਈ ਹੈ। ਇਹ ਰਕਮ ਸਾਨੂੰ ਆਈ ਹੈ ਸਰਦਾਰ ਮਨੀਸ਼ ਸਿੰਘ ਜੀ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਸੰਗਤ ਬਹਾਵਲਪੁਰ ਨਗਰ, ਗੁਜਰਾਤ। ਇਹ ਉਹਨਾਂ ਨੇ ਫੰਡ ਭੇਜਿਆ ਸੀ, ਕੁਝ ਦਿਨ ਹੋ ਗਏ ਆ ਔਰ ਮੈਨੂੰ ਵਿਦੇਸ਼ ਜਾਣਾ ਪੈ ਗਿਆ, ਜਿਹਦੇ ਕਰਕੇ ਕੁਛ ਰੁਕਾਵਟ ਆਈ ਹੈ ਔਰ ਮੈਂ ਅੱਜ ਮਹਿਸੂਸ ਕੀਤਾ ਕਿ ਸਾਰਿਆਂ ਨੂੰ ਜੋ ਬਣਦਾ ਯੋਗਦਾਨ ਉਹਨਾਂ ਨੂੰ ਦੇ ਦਿੱਤਾ ਜਾਵੇ। ਇੱਕ ਬੀਬੀ ਪਹੁੰਚੀ ਨਹੀਂ, ਉਹ ਮੇਰੇ ਕੋਲ ਹੈ ਤੇ ਉਹਨਾਂ ਨੂੰ ਵੀ ਦੇ ਦਿੱਤਾ ਜਾਏਗਾ। ਸੋ ਅੱਜ ਦੀ ਇਹ ਗੁਰੂ ਨਾਨਕ ਬਾਬਾ ਜੀ ਕਿਰਪਾ ਕਰਨ, ਇਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਰੱਖਣ ਔਰ ਇਹ ਸਦਾ ਹੀ ਖੁਸ਼ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।